ਧੰਨ ਗੁਰੂ ਰਾਮਦਾਸ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਸਾਈਡ ਤੇ ਹੋ ਜਾਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ? ਕੀ ਗੱਲ ਹੋ ਗਈ ਪੈਰ ਨੂੰ?
ਪੈਰ ਨੂੰ ਐਕਸੀਡੈਂਟ ਹੋ ਗਿਆ ਹੈਗਾ ਤੇ ਲੱਤ ਨਾ ਐ ਮਾੜੀ ਖਰੋਚ ਹੋ ਗਈ ਤੇ ਕੰਮ ਭਾਰਾ ਕੰਮ।
ਤੇ ਹੁਣ ਫਿਰ ਕੰਮ ਨਹੀਂ ਮਿਲਦਾ ਇਹਨਾਂ ਨੂੰ ਜਾਂ ਕਿੱਦਾਂ?
ਕੰਮ ਭਾਰਾ ਹੁੰਦਾ ਨਹੀਂ ਆ।
ਹੁੰਦਾ ਨਹੀਂ, ਕੋਈ ਦਿੰਦਾ ਵੀ ਨਹੀਂ ਇਸ ਤਰ੍ਹਾਂ ਫਿਰ ਕੰਮ ਤੁਹਾਨੂੰ?
ਨਹੀਂ, ਮੈਂ ਜਾਂਦਾ ਰਿਹਾ ਵਾਂ ਤੇ ਗੁਰਦੁਆਰਾ ਬਣਦਾ ਫਿਰ ਮੈਂ ਉੱਥੇ ਸੇਵਾ ਫਤਿਹਾਬਾਦ ਤੋਂ ਆਏ ਹਾਂ।
ਤੁਸੀਂ ਕਿੱਥੋਂ ਭਲਾ ਆਏ ਹੋ? ਹਾਂਜੀ?
ਖੇਲਿਆਂ ਤੋਂ।
ਕਿਹੜਾ ਲਾਗੇ ਗੁਰੂ ਘਰ ਕਿਹੜਾ ਪੈਂਦਾ, ਕਿਹੜੇ ਮਹਾਰਾਜ ਦਾ?
ਲਾਗੇ।
ਗੋਇੰਦਵਾਲ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ, ਇਹ ਗੁਰੂ ਅਮਰਦਾਸ ਪਾਤਸ਼ਾਹ ਦਾ।
ਹਾਂਜੀ, ਹਾਂਜੀ।
ਤੇ ਤੁਸੀਂ ਕਿਹਾ ਨਹੀਂ ਮਹਾਰਾਜ ਨੂੰ ਜਾ ਕੇ? ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਨਹੀਂ ਕਿਹਾ?
ਤੇ ਹੈਗਾ, ਬੜੀ ਮਰਜ਼ੀ ਹਾਲ ਉਹਦੇ ਆਸਰੇ ਤੇ
ਕੀ ਕਿਹਾ?
ਸਾਨੂੰ ਆਪਣਾ ਕੋਈ ਕਾਰੋਬਾਰ ਦਿਓ, ਅਸੀਂ ਆਪਣੀ ਦਹਾਂ ਨੌਵਾਂ ਦੀ ਕਿਰਤ ਕਰਕੇ।
ਉੱਠੇ ਆ ਜੀ।
ਹਾਂ, ਮੈਂ ਤੁਹਾਨੂੰ ਦੱਸਦਾ, ਮੇਰੀ ਤਾਂ ਡਿਊਟੀ ਗੁਰੂ ਰਾਮਦਾਸ ਪਾਤਸ਼ਾਹ ਨੇ ਅਜਿਹੀ ਲਾਈ ਹੈ ਕਿ ਤੁਹਾਡੇ ਵਰਗੇ ਗੁਰਸਿੱਖਾਂ ਦੇ ਨਾਲ ਖੜ੍ਹਨਾ। ਠੀਕ ਹੈ ਜੀ, ਇਹ 'ਚ ਕੋਈ ਅਹਿਸਾਨ ਵਾਲੀ ਗੱਲ ਹੈ ਹੀ ਨਹੀਂ। ਹੁਣ ਤੁਹਾਨੂੰ ਰੇਹੜੀ ਚਾਹੀਦੀ ਹੈ ਭੈਣੇ, ਹੈ ਨਾ? ਉਹਦੇ ਨਾਲ ਫਿਰ ਵਧੀਆ ਹੋ ਜਾਊਗਾ ਤੁਹਾਡਾ, ਭਾਜੀ ਸਿੰਘ ਸਾਹਿਬ, ਹੋ ਜਾਊਗਾ ਵਧੀਆ?
ਹਾਂਜੀ, ਆਲੂ ਫਤਿਹਾਬਾਦ ਮੈਂ ਆਲੂ ਗੰਢੇ ਪਾ ਲਾਂਗੇ।
ਵਧੀਆ, ਕਿਤੇ ਵੀ ਖੜ੍ਹ ਕੇ ਤੁਸੀਂ ਵੇਚ ਲੋਗੇ, ਹੈ ਨਾ?
ਹਾਂਜੀ, ਧੰਨਵਾਦ।
ਮੈਂ ਤੁਹਾਨੂੰ ਕਾਰਡ ਦੇ ਦੇਣਾ ਵਾ, ਠੀਕ ਹੈ ਨਾ? ਤੁਸੀਂ ਉਹ ਕਾਰਡ ਲੈ ਕੇ ਚੱਲਿਓ, ਕੋਈ ਗੱਲ ਨਹੀਂ। ਆਹ ਸਿੰਘ ਸਾਹਿਬ ਕਾਰਡ ਜੇ। ਭੈਣ ਜੀ, ਆਹ ਨਾ ਕਾਰਡ ਆ JC1 ਦਾ, ਆਹ ਥੱਲੇ ਐਡਰੈਸ ਲਿਖਿਆ ਹੋਇਆ। ਤੁਸੀਂ ਕਿਸੇ ਵੀ ਉੱਥੇ ਜਾ ਕੇ ਨਾ ਗੇਟ ਤੇ, ਪਹਿਲੇ ਇੱਥੋਂ ਤੁਸੀਂ ਆਟੋ ਫੜੋ, ਗੇਟ ਤੇ ਜਾਓ, ਗੇਟ ਤੋਂ ਤੁਸੀਂ ਉੱਥੇ ਆਟੋ ਵਾਲੇ ਨੂੰ ਕਹਿ ਦਿਓ, "ਭਾਈ, ਇੱਥੇ ਮੈਂ ਜਾਣਾ ਹੈਗਾ," ਤੇ ਉਹਨਾਂ ਨੇ ਤੁਹਾਨੂੰ ਛੱਡ ਦੇਣਾ। ਬਾਕੀ ਮੈਂ ਫਿਰ ਕਹਾਂ, ਤੁਹਾਡਾ ਗੁਰੂ ਬੜਾ ਬੇਅੰਤ ਜੇ, ਠੀਕ ਹੈ, ਗੁਰੂ ਅਮਰਦਾਸ ਪਾਤਸ਼ਾਹ ਬੜੇ ਬੇਅੰਤ ਆ, ਜਿਨ੍ਹਾਂ ਨੇ ਤੁਹਾਨੂੰ ਇੱਥੇ ਤੱਕ ਭੇਜਿਆ। ਹੋ ਜਾਏਗਾ। ਇਹ ਲੱਤਾਂ ਲੁੱਤਾਂ ਤਾਂ ਜਿਹੜੀਆਂ ਨਾ, ਇਹ ਮਹਾਰਾਜ ਨੇ ਆਪੇ ਠੀਕ ਕਰ ਦੇਣੀਆਂ। ਤੁਸੀਂ ਸੋਚ ਨਹੀਂ ਸਕਦੇ ਹੈਂ ਅਸੀਂ ਕੌਣ ਹੁੰਦੇ ਕਰਨ ਵਾਲੇ, ਤੇ ਗੁਰੂ ਰਾਮਦਾਸ ਪਾਤਸ਼ਾਹ ਹੀ ਹੈ। ਬਾਕੀ ਕੋਈ ਨਹੀਂ, ਤੁਸੀਂ ਸਿੰਘ ਸਾਹਿਬ ਪਹੁੰਚ ਜਾਓ ਉੱਥੇ, ਮੈਂ ਤੁਹਾਨੂੰ ਕਾਰਡ ਦੇ ਦਿੱਤਾ। ਇੱਥੋਂ ਤੁਸੀਂ ਪਹਿਲੇ ਗੇਟ ਤੇ ਆਣਾ, ਫਿਰ ਉੱਥੋਂ ਤੁਸੀਂ ਉੱਥੇ ਪਹੁੰਚ ਜਾਇਓ ਖਜ਼ਾਨੇ ਵਾਲੇ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਠੀਕ ਹੈ ਜੀ, ਪਸੰਦ ਆ ਗਈ ਹੈ? ਮਾਫੀ ਚਾਹੁੰਦਾ ਖਾਲਸਾ ਜੀ, ਮੈਂ ਨਾ ਥੋੜ੍ਹਾ ਲੇਟ ਹੋ ਗਿਆ ਐਕਚੁਅਲੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਪਿਆਰਿਓ। ਹੋਰ ਜੀ, ਠੀਕ ਹੈ ਸਿੰਘ ਸਾਹਿਬ?
ਮੈਂ ਦਰਸ਼ਨ ਕਰਨ ਨੂੰ ਬਾਬਾ ਜੀ। ਤੁਹਾਡੀ ਵੀਡੀਓ ਰੋਜ਼ ਕਮੈਂਟ ਕਰੀਦੀ ਹੈ ਤੇ ਰੋਜ਼
ਨਹੀਂ, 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 ਸ਼ੁਕਰ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਸਿੰਘ ਸਾਹਿਬ।
ਹੋਰ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ। ਨਹੀਂ, ਸ਼ੁਕਰ ਹੈ ਜੀ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰ ਹੈ ਜੀ।
ਮੈਂ ਉੱਥੋਂ ਅਸੀਂ ਸ਼ਹੀਦਾਂ ਸਾਹਿਬ ਚੱਲੇ ਸੀ।
ਅੱਛਾ ਜੀ।
ਅਸੀਂ ਚੱਲੇ ਇਹ ਟਾਹਲਾ ਸਾਹਿਬ ਦਾ ਇਹ ਹੈਗੇ।
ਅੱਛਾ, ਅੱਛਾ।
ਉਹਨਾਂ ਦੇ ਚੇਲੇ ਆ।
ਅੱਛਾ, ਉਹਨਾਂ ਦੇ ਚੇਲੇ ਆ ਬਾਬਾ ਦੀਪ ਸਿੰਘ ਦੇ।
ਉੱਥੇ ਜਾਣਾ ਸੀ।
ਅੱਛਾ ਜੀ, ਠੀਕ ਹੈ।
ਇੱਥੇ ਨਹੀਂ ਜਾਣਾ ਸੀ, ਉੱਥੇ ਜਾਵਾਂਗੇ।
ਠੀਕ ਹੈ, ਠੀਕ ਹੈ।
ਇੱਕ ਦਿਨ ਤੁਸੀਂ ਸਾਡੇ ਕੋਲੋਂ ਲੰਘੇ ਸੀ ਤੇ ਸਾਡਾ ਅਸੀਂ ਅੱਜ ਅਸੀਂ ਉੱਥੋਂ ਮੁੜ ਕੇ ਖਲੋ ਕੇ, ਮੈਂ ਕਿਹਾ ਮੋਟਰਸਾਈਕਲ ਹੈ ਨਹੀਂ ਇਹਨਾਂ ਦਾ।
ਨਹੀਂ, ਨਹੀਂ, ਨਹੀਂ।
ਇੱਕ ਦਿਨ ਮਿਲ ਕੇ ਮੈਂ ਕਿਹਾ ਨੰਬਰ ਤੇ ਮੈਂ ਕਿਹਾ ਆਏ ਤਾਂ ਦੱਸ ਦਿਓ।
ਠੀਕ ਹੈ, ਠੀਕ ਹੈ।
ਨੰਬਰ ਤੇ ਤੁਹਾਡਾ ਆਉਂਦਾ ਹੀ ਆ ਸਕਰੀਨ ਤੇ।
ਹਾਂਜੀ, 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 ਹਾਂਜੀ। ਨਹੀਂ, ਧੰਨਵਾਦ ਪਿਆਰਿਓ, ਸ਼ੁਕਰ ਜੀ, ਤੁਹਾਡੀਆਂ ਅਸੀਸਾਂ ਨਾਲ ਲੱਗੇ ਹੋਏ ਆ।
ਹਾਂਜੀ, ਹਾਂਜੀ।
ਗੁਰੂ ਸਾਹਿਬ ਦੀ ਕਿਰਪਾ ਨਾਲ।
ਕੱਲ੍ਹ ਤੁਹਾਡੇ ਇੱਕ ਵੀਡੀਓ ਵੇਖੀ ਜਿਹਨੂੰ ਤੁਸੀਂ ਕਹਿੰਦੇ ਸੀ ਉਹ ਅੱਜ ਹੀ, ਕੱਲ੍ਹ ਮੇਰੇ ਕੋਲ ਸਵੇਰੇ ਆਈ, ਜਿਹਨੂੰ ਤੁਸੀਂ ਦਾੜ੍ਹਾ ਰੱਖ ਕੇ ਆਉਣਾ ਕੱਲ੍ਹ।
ਹਾਂ, ਹਾਂ, ਬਿਲਕੁਲ ਜੀ, ਅਸੀਂ ਤਾਂ ਕੋਈ ਕਹਿਣਾ ਹੀ ਹੈ ਜੀ।
ਹਾਂਜੀ, ਹਾਂਜੀ, ਕਹਿਣਾ।
ਸਾਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਜੀ ਕਿ ਘਰ ਵਾਪਸੀ ਹੋਵੇ ਸਿੰਘਾਂ ਦੀ, ਹੈ ਨਾ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਬਾਕੀ ਪਤਾ ਕੀ ਨਾਂ ਤੇਰਾ? ਕਿ ਤੇਰਾ ਕੀ ਨਾਮ ਹੈ?
Gurkirat Singh, Very good, very good, ਬਹੁਤ ਸੋਹਣਾ ਪੁੱਤ।
Singh.
ਦਾਦੂ ਨਾਲ ਚੱਲੇ ਹੋ? ਦਾਦੂ ਨਾਲ, ਦਾਦੂ ਜੀ ਨਾਲ ਘੁੰਮਣ ਚੱਲੇ ਹੋ?
ਦੱਸੋ
ਚਲੋ, ਵੱਡੇ ਵੱਡੇ ਦਾਦੂ ਕੋਲ ਚੱਲੇ ਹੋ, ਬਾਬਾ ਦੀਪ ਸਿੰਘ ਕੋ ਹੈ?
ਕਿੱਥੇ ਚੱਲੇ, ਦੱਸ ਦੇ। ਹਾਂ, ਬੜੇ ਦਾਦੂ ਆਪਣੇ।
ਵੱਡੇ ਦਾਦੂ ਆ। ਚਲੋ ਠੀਕ ਹੈ ਪਿਆਰਿਓ, ਓਕੇ।
ਚੰਗਾ, ਅੱਛਾ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ। ਅਸੀਂ ਨੇਚਰ।
ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ? ਠੀਕ ਹੈ ਜੀ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਬਾਬਾ ਜੀ, ਤੁਹਾਨੂੰ ਵੀਡੀਓ ਤੇ ਵੇਂਹਦੇ ਰਹੀਦਾ।
ਠੀਕ ਹੈ ਜੀ, ਧੰਨਵਾਦ ਪਿਆਰੇ, ਧੰਨਵਾਦ।
ਮੈਂ ਘਰ ਜਾ ਕੇ ਖੁਸ਼ ਹੋਇਆ।
ਨਹੀਂ ਨਹੀਂ, ਧੰਨਵਾਦ ਪਿਆਰੇ, ਧੰਨਵਾਦ, ਸ਼ੁਕਰਾਨਾ ਜੀ।
ਤੁਸੀਂ ਬਾਕੀ ਸੇਵਾ ਜਿਹੜੀ ਕਰਨ ਦੇ ਬਾਬਾ ਜੀ,
ਹਾਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਕਰਦੇ, ਅਸੀਂ ਕੌਣ ਹੁੰਦੇ ਕਰਨ ਵਾਲੇ? ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ, ਹਾਂਜੀ ਹਾਂਜੀ, ਧੰਨਵਾਦ ਵੀਰ ਜੀ।
ਲੋਕਾਂ ਦਾ ਭਲਾ ਹੀ ਕਰਨ ਦੇ ਬਾਬਾ ਜੀ।
ਠੀਕ ਹੈ ਪਿਆਰਿਓ, ਰੇਹੜੀ ਓਕੇ ਹੈ? ਚਲਾ ਕੇ ਮਾੜੀ ਵੇਖੋ ਹਾਂ, ਕਿਸ ਤਰ੍ਹਾਂ ਚਲਾਓਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੇਖੋ ਚਲਾ ਕੇ ਪਿਆਰਿਓ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧਿਆਨ ਨਾਲ ਚਲਾਇਓ, ਧਿਆਨ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਸਿੰਘ ਕੋਲੋਂ ਤੁਰਿਆ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ ਹਨਾ, ਤੇ ਰੇਹੜੀ ਨਾਲ ਵਧੀਆ ਤੁਰ ਪੈਂਦਾ ਹਨਾ। ਸੋ ਹੁਣ ਵਾਹਿ ਖਾਲਸਾ, ਵਾਹਿ ਫਤਿਹ ਜੀ। ਚੜ੍ਹਦੀ ਕਲਾ ਪਿਆਰਿਓ, ਚੜ੍ਹਦੀ ਕਲਾ ਜੀ। ਧੰਨ ਗੁਰੂ ਰਾਮਦਾਸ। ਸੋ ਬਹੁਤ ਸੰਗਤ ਮਿਲਦੀ ਪਈ ਹੈ ਪਿਆਰ। ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਫਤਿਹ ਜੀ।
ਹੋਰ ਪਿਆਰਿਓ?
ਬੜੇ ਕਰਮਾਂ, ਮੈਂ ਤੇ ਦਰਸ਼ਨ ਹੀ ਤੁਹਾਡੇ ਕਰਕੇ ਤੇ ਖੁਸ਼ ਹੋ ਗਿਆ ਜੀ।
ਨਹੀਂ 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 ਨਹੀਂ, ਧੰਨਵਾਦ ਪਿਆਰਿਓ, ਸ਼ੁਕਰ ਹੈ ਜੀ, ਸ਼ੁਕਰ ਗੁਰੂ ਰਾਮਦਾਸ।
ਮੈਂ ਡੇਲੀ ਆਂਦੀ ਵੀਡੀਓ ਵੇਖਣ ਕਰਕੇ, ਮੈਂ ਦਰਸ਼ਨ ਕਰਕੇ, ਮੈਂ ਬਾਹਰ ਰਹਿੰਦਾ ਯੂਪੀ ਬਿਹਾਰ ਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਮੈਂ ਤੇ ਅੱਜ ਮੈਨੂੰ ਪਤਾ ਸੀ ਵੀ ਇੱਥੇ ਆਉਂਦੇ ਆ, ਇੱਥੋਂ ਦੀਆਂ ਵੀਡੀਓ ਵੀ ਵੇਖਣਾ।
ਨਹੀਂ, ਧੰਨਵਾਦ ਪਿਆਰੇ, ਤੁਹਾਡਾ ਪਿਆਰ ਵੀ ਜੀ।
ਮੈਂ ਤੁਹਾਡੇ ਤੇ ਮੰਨ ਲਓ ਕਿ ਬਾਬਾ ਦੀਪ ਸਿੰਘ ਜੀ ਦੇ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਮੈਨੂੰ ਤੇ ਵੇਖ ਕੇ ਹੀ ਜੀ।
ਨਹੀਂ, ਕਿਰਪਾ ਜੀ ਉਹਨਾਂ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ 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 ਕਿਰਪਾ ਵਾ ਹੁਣ ਵੀ। ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ।
ਠੀਕ ਹੈ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਂ ਬੈਕ ਨਹੀਂ ਤਾਂ ਥੋੜਾ ਜਿਹਾ। ਆ ਗਈ, ਆ ਗਈ, ਆ ਗਈ। ਧੰਨਵਾਦ। ਠੀਕ ਹੈ ਪਿਆਰਿਓ, ਵਧੀਆ ਵਧੀਆ ਚਲਾ ਲੈਂਦੇ ਹੋ ਤੁਸੀਂ, ਤੁਸੀਂ ਕਰ ਲੈਣਾ ਕੰਮ। ਸਿੰਘ ਸਾਹਿਬ, ਮੈਂ ਤੁਹਾਨੂੰ ਗੱਲ ਮੈਂ ਦੱਸਾਂ ਨਾ, ਤੁਸੀਂ ਅਪਾਹਜ ਨਹੀਂ ਹੈਗੇ। ਮੈਂ ਹੁਣ ਦੇਖਿਆ ਤੁਸੀਂ ਰੇਹੜੀ ਚਲਾਈ ਹੈ ਨਾ, ਬਿਲਕੁਲ ਵਧੀਆ ਚਲਾਈ ਹੈ।
ਹਾਂ,
ਤੇ ਇਸ ਤਰ੍ਹਾਂ ਜਦੋਂ ਤੁਸੀਂ ਚਲਾਉਣ ਲੱਗ ਪਏ ਨਾ ਵੀਰ ਜੀ, ਜਦੋਂ ਪੈਸੇ ਆਉਣ ਲੱਗ ਪਏ ਤੇ ਤੁਸੀਂ ਇਹ ਗੋਡਾ ਠੀਕ ਹੋ ਜਾਣਾ।
ਹਾਂਜੀ, ਚੜ੍ਹਦੀ ਕਲਾ ਕੇ।
ਤੁਸੀਂ ਅਪਾਹਜ ਨਹੀਂ ਹੈਗੇ। ਤੇ ਜਿਹੜੇ ਤੁਹਾਨੂੰ ਕਹਿੰਦੇ ਨਾ ਅਪੰਗ ਆ ਜਾਂ ਕਿੱਦਾਂ ਵਾ, ਭਾਜੀ ਲੋਕ ਤਾਂ ਕਹਿਣਾ ਲੋਕਾਂ ਨੇ ਹੁਣ, ਪਰ ਜਦੋਂ ਤੁਸੀਂ ਰੋਟੀ ਕਮਾਉਣ ਜੋਗੇ ਹੋ ਗਏ, ਸੋਹਣੀ ਰੇਹੜੀ ਮਿਲ ਗਈ ਤੁਹਾਨੂੰ, ਫਿਰ ਤੁਹਾਡੇ ਕੋਲ ਪੈਸੇ ਆ ਜਾਣੇ ਆ।
ਹਾਂਜੀ, ਲੰਗਰ ਲੰਗਰ
ਹਾਂਜੀ ਭੈਣੇ, ਮਾਫੀ ਚਾਹੁੰਦਾ, ਮੈਂ ਨਾ ਥੋੜਾ ਲੇਟ ਹੋ ਗਿਆ।
ਹਾਂਜੀ।
ਤੇ ਬਾਕੀ ਮੈਂ ਵੇਖਿਆ ਭਾਜੀ ਉਹਨਾਂ ਨੂੰ ਬਹੁਤ ਸੋਹਣਾ ਚਲਾ ਰਹੇ ਆ, ਤੇ ਉਹ ਜੋ ਜੋ ਇਹਨਾਂ ਨੇ ਚਲਾਣਾ ਨਾ, ਤਿਉਂ ਤਿਉਂ ਉਹਨਾਂ ਦਾ ਲੱਤ ਠੀਕ ਹੋ ਜਾਣੀ ਆ।
ਐਕਸੀਡੈਂਟ ਹੋਇਆ ਤੇ ਮਣਕੇ ਲੱਗੇ ਨੇ।
ਤੇ ਹੁਣ ਤਾਂ ਵੇ ਕਾਫੀ ਹੱਦ ਤੱਕ ਠੀਕ ਹੈ।
ਹਾਂਜੀ।
ਵੈਸੇ ਹੁਣ ਕੌਣ ਕਮਾਉਂਦਾ ਪਿਆ ਵਾ? ਹੁਣ ਕਿੱਥੋਂ ਪੈਸੇ ਆਉਂਦੇ ਪਏ ਭੈਣੇ?
ਵੀਰ ਜੀ, ਏਦਾਂ ਹੀ ਵੀ ਆਟਾ ਦਾਣਾ ਵੀ ਨਹੀਂ ਹੈਗਾ ਸੀ, ਛਿੱਟੇ ਚੁਗਣ ਜਾਂਦੇ ਮੈਂ ਤੇ ਮੇਰੀ ਮੰਮੀ।
ਤੁਸੀਂ ਛਿੱਟੇ ਚੁਗਣ ਜਾਂਦੇ ਪਏ ਹੋ ਰੋਡ ਤੇ?
ਹਾਂਜੀ, ਮੰਮੀ।
ਵਾਹਿਗੁਰੂ ਵਾਹਿਗੁਰੂ। ਇਹ ਸਾਡੇ ਸਿੱਖਾਂ ਦੇ ਹਾਲ ਆ। ਤੇ ਕਿਸੇ ਜਥੇਬੰਦੀ ਨੇ, ਕਿਸੇ ਨੇ ਹੈਲਪ ਨਹੀਂ ਕੀਤੀ? ਅਸੀਂ ਲੰਗਰ ਲਾਉਣ ਜੋਗੇ ਆ ਵੱਡੇ ਵੱਡੇ, ਤੇ ਘਰ 'ਚ ਦਾਣੇ ਹੈ ਨਹੀਂ ਹੁਣ, ਰਾਸ਼ਨ ਨਹੀਂ ਹੈਗਾ।
ਵਰਜਿਸ਼ ਹੋਣੀ ਆ।
ਕਿਸੇ ਨੂੰ ਕਿਹਾ ਵੀ ਨਹੀਂ ਹੋਣਾ ਤੁਸੀਂ, ਮੰਗਿਆ ਵੀ ਨਹੀਂ ਹੋਣਾ।
ਐਕਸਰਸਾਈਜ਼ ਕਰੋ, ਫਰਕ ਪੈ ਗਿਆ ਨਾ?
ਰੋਣਾ ਨਹੀਂ ਭੈਣੇ, ਰੋਣਾ ਨਹੀਂ, ਰੋਣਾ ਨਹੀਂ।
ਠੀਕ ਹੋ ਜਾਓਗੇ।
ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਤੁਹਾਨੂੰ ਰਾਸ਼ਨ ਦੇ ਦੇਣਾ ਭੈਣ ਜੀ ਦੇ ਕਹਿਣ ਤੇ, ਠੀਕ ਹੈ?
ਹਾਂਜੀ।
ਇੱਕ ਮਹੀਨੇ ਦਾ ਭੈਣ ਜੀ ਮੈਂ ਰਾਸ਼ਨ ਦੇ ਦੂੰਗਾ, ਦੂਜੇ ਮਹੀਨੇ ਫਿਰ ਕਿੱਥੇ ਜਾਓਗੇ? ਅਸੀਂ ਰਾਸ਼ਨ ਨਹੀਂ ਦੇਣਾ ਵੀਰ, ਅਸੀਂ ਤੈਨੂੰ ਖੜਾ ਕਰ ਦੇਣਾ।
ਇਹਨੂੰ ਦੁਕਾਨ ਖੋਲ
ਠੀਕ ਨਾ? ਤੈਨੂੰ ਦੁਕਾਨ ਖੋਲ ਦੇਣੀ ਕਿ ਭਾਈ ਤੂੰ ਆਪਣਾ ਕੰਮ ਕਰ, ਤੂੰ ਰੋਟੀ ਕਮਾਉਣ ਜੋਗਾ ਹੋ ਜਾ। ਰਾਸ਼ਨ ਇੱਕ ਵਾਰੀ ਦਊਂਗਾ, ਦੂਜੀ ਵਾਰੀ ਦਊਂਗਾ, ਕਿ ਤੀਜੀ ਵਾਰੀ ਫਿਰ ਤੂੰ ਮੰਗੇਗਾ। ਭੈਣ ਕਿੱਥੇ ਜਾਊਗੀ ਵਿਚਾਰੀ? ਫਿਰ ਉਹ ਛਿੱਟੇ ਚੁਗਣ ਜਾਊਗੀ ਰੋਡ ਤੇ। ਹੁਣ ਤਾਂ ਚਲੋ ਛਿੱਟੇ ਮਿਲਦੇ ਆ ਭੈਣੇ, ਕਣਕ ਵਗੈਰਾ ਉਹ ਹੋਈ, ਵਾਢੀ ਹੋਈ ਆ।
ਤੁਹਾਡੇ ਮੰਡੀ ਲੱਗ ਤੇ ਉਦੋਂ ਅੰਬ ਲੈ ਲੈ।
ਬਾਅਦ ਚੋਂ ਤੁਸੀਂ ਵੀਰੇ ਆਪ ਕੰਮ ਕਰਨਾ। ਹੁਣ ਤੂੰ ਬਿਲਕੁਲ ਠੀਕ ਆ, ਕੋਈ ਐਡੀ ਗੱਲ ਨਹੀਂ। ਮੈਂ ਦੇਖਿਆ ਤੂੰ ਬਹੁਤ ਸੋਹਣੀ ਰੇਹੜੀ ਲੈ ਕੇ ਜਾ ਰਿਹਾ। ਤੇ ਬਾਈ ਇਹ ਜਿਹੜੀ ਤੂੰ ਡਾਂਗ ਫੜੀ ਨਾ, ਇਹ ਡਾਂਗ ਵੀ ਤੇਰੀ ਛੁੱਟ ਜਾਣੀ ਆ, ਦੇਖੀਂ, ਇੰਨੀ ਕੁ ਕਿਰਪਾ ਤੇਰੇ ਤੇ ਹੋ ਜਾਣੀ ਹੈ ਮਹਾਰਾਜ ਦੀ।
ਗੁਰੂ ਰਾਮ ਦੀ ਕਿਰਪਾ ਹੋਈ ਇਹਨਾਂ ਦੇ, ਮੰਨ ਕੇ ਚੱਲ ਪੈਣੇ ਆ।
ਹਾਂ। ਦੇਖਿਓ ਤੁਸੀਂ, ਬਹੁਤ ਵਧੀਆ ਹੋ ਜਾਣਾ। ਆਪਾਂ ਤੁਹਾਡੀ ਨਾ ਪੈਸੇ ਦੇ ਤੇ ਆ, ਰੇਹੜੀ ਦੇ ਪੈਸੇ ਦੇ ਤੇ ਆ ਭਾਈ ਸਾਹਿਬ ਨੂੰ। ਹੁਣ ਰੇਹੜੀ ਤੁਹਾਡੀ ਹੈ, ਠੀਕ ਹੈ ਜੀ। ਸਿਦਕ ਨਹੀਂ ਹਾਰਨਾ, ਗੁਰੂ ਦਾ ਨਾਮ ਲੈ ਕੇ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੇਣੀ ਹੈ, ਠੀਕ ਹੈ ਜੀ। ਤੇ ਜਿਹੜੇ ਤੁਹਾਨੂੰ ਕਹਿੰਦੇ ਨਾ ਕਿ ਵਿਕਲਾਂਗ ਆ, ਵਿਕਲਾਂਗ ਆ, ਉਹਨਾਂ ਨੂੰ ਜਵਾਬ ਦਿਓ। ਸਿੰਘ ਸਾਹਿਬ ਖੜੇ ਹੋ ਕੇ ਰੇਹੜੀ ਚਲਾ ਕੇ ਪੈਸੇ ਕਮਾ ਕੇ। ਤੇ ਭੈਣੇ ਤੂੰ ਕਿਤੇ ਨਹੀਂ ਜਾਣਾ ਛਿੱਟੇ ਚੁੱਕਣ। ਜਦੋਂ ਕਿ ਇਸ ਤਰ੍ਹਾਂ ਦੀ ਨੌਬਤ ਆਂਦੀ ਨਾ, ਮੇਰਾ ਇੱਕ ਨੰਬਰ ਸੇਵ ਕਰ ਲੈ, ਮੈਨੂੰ ਫੋਨ ਘੁਮਾ ਦੀਂ ਕਿ ਵੀਰੇ ਮੇਰੇ ਕੋਲ ਖਾਣ ਨੂੰ ਕੁਛ ਨਹੀਂ ਹੈਗਾ। ਇੰਨੇ ਵੀ ਨਹੀਂ ਅਸੀਂ ਕਿਤੇ ਗਏ ਗੁਜ਼ਰੇ ਕਿ ਸਾਡੀਆਂ ਭੈਣਾਂ ਸੜਕਾਂ ਦੇ ਉੱਤੇ ਜਾ ਕੇ ਉਹ ਲੱਭਦੀਆਂ ਮੰਗਣ ਲੋਕਾਂ ਕੋਲ, ਹਨਾ? ਇੰਨੇ ਵੀ ਨਹੀਂ ਅਸੀਂ ਹੈਗੇ, ਠੀਕ ਹੈ। ਜੇ ਤੈਨੂੰ ਮੰਗਣ ਵਾਲੀ ਕਦੀ ਵੀ ਇਸ ਤਰ੍ਹਾਂ ਦੀ, ਰੱਬ ਨਾ ਕਰੇ, ਕੋਈ ਇਹੋ ਜਿਹੀ ਨੌਬਤ ਆਂਦੀ ਹੈ, ਤੂੰ ਮੈਨੂੰ ਫੋਨ ਘੁਮਾ ਦੀਂ, ਕੋਈ ਐਡੀ ਗੱਲ ਨਹੀਂ, ਠੀਕ ਹੈ ਵੀਰ ਜੀ। ਬਾਕੀ ਤੁਸੀਂ ਹੋ ਜਾਣਾ ਠੀਕ, ਕਿਉਂਕਿ ਲੱਤ ਥੋੜ੍ਹੀ ਜਿਹੀ ਤੁਹਾਡੀ ਕਰਦੀ ਵੀ ਹੈ, ਪਰ ਜਿਉਂ ਜਿਉਂ ਤੁਸੀਂ ਇਹਨੂੰ ਚਲਾਇਆ, ਠੀਕ ਹੋ ਜਾਣੀ ਆ, ਠੀਕ ਆ। ਤੇ ਇਹ ਥੋੜ੍ਹੀ ਜਿਹੀ ਮਾਇਆ, ਠੀਕ ਹੈ, ਆਹ ਤੁਸੀਂ ਰੱਖੋ। ਇਹਦੇ ਨਾਲ ਤੁਸੀਂ ਕਹਿੰਦੇ ਪਏ ਸੀ ਨਾ ਆਪਣੇ ਘਰ ਰਾਸ਼ਨ ਨਹੀਂ ਹੈਗਾ, ਤੁਸੀਂ ਥੋੜ੍ਹਾ ਬਹੁਤ ਰਾਸ਼ਨ ਜ਼ਰੂਰ ਪਵਾਇਓ, ਠੀਕ ਹੈ। ਤੇ ਇਹਦੇ ਨਾਲ ਤੁਹਾਡਾ ਚਲੋ ਚੱਲ ਪਏਗਾ, ਮੁੜ ਕੇ ਭਾਈ ਸਾਹਿਬ ਹੋਣੀ ਆਪਣਾ ਕੰਮ ਕਰਨ ਲੱਗ ਪੈਣਗੇ ਤੇ ਉਹ ਵਧੀਆ ਹੋ ਜਾਊਗਾ, ਠੀਕ ਹੈ। ਠੀਕ ਹੈ ਪਿਆਰਿਓ, ਇਹ ਪਹਿਲੀ ਚੀਜ਼ ਮੈਂ ਤੁਹਾਨੂੰ ਦੱਸ ਦਵਾਂ, ਇਹ ਤੁਹਾਡੇ ਗੁਰੂ ਨੇ ਦਿੱਤਾ ਸਾਰਾ ਕੁਛ, ਨਿਰਵੈਰ ਨੇ ਕੁਛ ਨਹੀਂ ਕੀਤਾ ਭੈਣ। ਗੁਰੂ ਰਾਮਦਾਸ ਪਾਤਸ਼ਾਹ ਜਿਉਂਦਾ ਗੁਰੂ ਹੈ, ਉਹ ਹੈਗਾ, ਉਹ ਵਰਤਦਾ, ਠੀਕ ਹੈ। ਅਸੀਂ ਦੇਣ ਵਾਲੇ ਨਹੀਂ ਹੈਗੇ, ਇਹ ਸਾਰਾ ਕੁਛ ਤੁਹਾਡੇ ਗੁਰੂ ਸਾਹਿਬ ਨੇ ਦਿੱਤਾ ਹੋਇਆ ਤੁਹਾਨੂੰ, ਠੀਕ ਹੈ ਜੀ। ਤੇ ਹੁਣ ਤੁਸੀਂ ਹੌਲੀ ਹੌਲੀ ਲੈ ਕੇ ਜਾਇਓ, ਬੇਨਤੀ ਹੈ, ਕਿਉਂਕਿ ਤੁਸੀਂ ਜਾਣਾ ਬਹੁਤ ਦੂਰ ਆ।
ਉਹ ਸਬਜ਼ੀ ਵੇਚ ਲਈ, ਅੰਬ ਵੇਚ ਲਏ, ਖਰਬੂਜੇ।
ਬਸ ਇਹ ਰੇਹੜੀ ਨਹੀਂ, ਇਹ ਤੁਹਾਡਾ ਕਾਰੋਬਾਰ ਆ।
ਦੁਕਾਨ।
ਤੁਹਾਡਾ ਕਾਰੋਬਾਰ ਆ। ਜਦੋਂ ਰੇਹੜੀ ਕੱਢੀ, ਤੁਹਾਨੂੰ ਕੁਛ ਨਾ ਕੁਛ ਮਿਲ ਹੀ ਜਾਣਾ। ਰੇਤ ਬਜਰੀ ਛੱਡ ਆਏ ਕਿਸੇ ਦੀ, ਕਣਕ ਛੱਡ ਆਏ, ਜਾਂ ਕਿਸੇ ਦੁਕਾਨ ਵਾਲੇ ਦੇ ਨਾਲ ਤੁਸੀਂ ਲਾ ਲਿਆ, ਉੱਥੋਂ ਅਲਮਾਰੀ ਛੱਡ ਆਏ, ਟੀਵੀ ਛੱਡ ਆਏ ਕਿਸੇ ਦਾ। ਭਾਈ ਪੈਸੇ ਬਣਨੇ ਸ਼ੁਰੂ ਹੋਣੇ ਹੋਣੇ। ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਹੌਲੀ ਧਿਆਨ ਨਾਲ। ਧੰਨ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ। ਸੋ ਸਿੰਘ ਸਾਹਿਬ ਨੂੰ ਗੱਡੀ ਦੇ ਦਿੱਤੀ, ਹੁਣ ਹੌਲੀ ਹੌਲੀ ਜਾਣਗੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ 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 ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ।